ਇਮੇਤੀ 32 26 ਨੂੰ ਜਿਹੜਾ ਹੈਗਾ ਦੂਰਦਰਸ਼ਨ ਐਨਕਲੇਵ ਸੱਤ ਨੰਬਰ ਡਿਵੀਜ਼ਨ ਦੇ ਵਿੱਚ ਇਹ ਇੱਕ ਕਲੋਨੀ ਪੈਂਦੀ ਆ ਉੱਥੇ 5 ਸਾਲ ਦੀ ਇੱਕ ਬੱਚੀ ਦਾ ਇਨਫੋਰਮੇਸ਼ਨ ਆਈ ਸੀ ਵੀ 5 ਸਾਲ ਦੀ ਬੱਚੀ ਦਾ ਇੱਕ ਮਟਰ ਹੋਇਆ ਇਮੀਡੀਏਟਲੀ ਐਸ ਐਚ ਓ ਸਾਹਿਬ ਤੇ ਏ ਸੀ ਪੀ ਮਾਲਟਰਨ ਸਾਹਿਬ ਪਰਮਿੰਦਰ ਸਿੰਘ ਹੋਣਾ ਨੇ ਰਸ਼ ਕੀਤਾ ਜਿੱਥੇ ਜਾ ਕੇ ਦੇਖਿਆ ਕਰਕੇ ਵੀ ਬੱਚੀ ਨੂੰ ਜਿਹੜਾ ਉਹ ਉਹਦੇ ਫਾਦਰ ਨੇ ਹੀ ਗਲਾ ਘੁੱਟ ਕੇ ਜਿਹੜਾ ਮਾਰਤਾ ਸੀਗਾ ਤੇ ਇਸ ਸਬੰਧ ਦੇ ਵਿੱਚ ਜਿਹੜਾ ਹੈਗਾ ਜਿਹੜਾ ਉਹਨਾਂ ਦਾ ਗਵਾਂਡੀ ਸੀਗਾ ਹਿੰਮਤ ਕੁਮਾਰ ਉਹਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਅਸੀਂ ਇਹ ਮੁਕਤਮਾ ਦਾਜ ਕੀਤਾ ਮੁਕਤਮਾ ਨੰਬਰ 20 ਅੰਡਰ ਸੈਕਸ਼ਨ 103 ਬੀ ਐਨ ਐਸ ਪੀ ਐਸ ਜੀ ਨੰਬਰ 7 ਅੱਧਾਜ ਕੀਤਾ ਗਿਆ ਔਰ ਜਿਹੜਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਦੋਸ਼ੀ ਸੀਗਾ ਇਹ ਅਰਵਿੰਦ ਕੁਮਾਰ ਇਹ ਬਹੁਤ ਸ਼ਰਾਬੀ ਹਾਲਤ ਵਿੱਚ ਸੀਗਾ ਔਰ ਇਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਕੰਮ ਕਰ ਕੋਈ ਕਰਦਾ ਨਹੀਂ ਸੀ ਇਹਦੀ ਜਿਹੜੀ ਵਾਈਬ ਸੀਗੀ ਜਿਹੜੀ ਆ ਉਹ ਘਰਾਂ ਦੇ ਵਿੱਚ ਕੰਮ ਕਰਕੇ ਕਰਾਂ ਤੇ ਭਾਂਡੇ ਮਾਂਜ ਕੇ ਜਾਂ ਝੜ ਪੋਚਾ ਕਰਕੇ ਜਿਹੜੇ ਆਪਣੇ ਪਰਿਵਾਰ ਦਾ ਕਜਰਾ ਕਰਦੀ ਸੀ ਔਰ ਇਹ ਦੋ ਬੱਚੇ ਸੀ ਇਹ 5 ਸਾਲ ਦੀ ਲੜਕੀ ਸੀਗੀ ਔਰ ਇੱਕ ਇਹਨਾਂ ਦਾ 1.5 ਸਾਲ ਦਾ ਜਿਹੜਾ ਬੇਟਾ ਸੀਗਾ ਔਰ ਜਿਆਦਾ ਅਲਕੋਹੋਲਿਕ ਹੋਣ ਕਰਕੇ ਜਿਹੜਾ ਹੈਗਾ ਇਹ ਬੰਦਾ ਸ਼ਰਾਬ ਪੀਣ ਦਾ ਆਦੀ ਸੀ ਸਵੇਰੇ ਤੋਂ ਹੀ ਸ਼ਰਾਬ ਪੀਣ ਸ਼ੁਰੂ ਕਰ ਦਿੰਦਾ ਸੀ ਬੱਚੀ ਕਿਸੇ ਗੱਲ ਨੂੰ ਲੈ ਕੇ ਕੋਈ ਮੰਗ ਕਰਦੀ ਸੀ ਜਾਂ ਕੋ ਜਿੱਦ ਕਰਦੀ ਸੀ ਤੇ ਬੱਚੀ ਨੂੰ ਇਹਨੇ ਪਹਿਲਾਂ ਮਾਰਿਆ ਔਰ ਜਿਆਦਾ ਰੌਂਡ ਐ ਵੀ ਜਦੋਂ ਉਹਨੂੰ ਚੁੱਪ ਕਰਾਉਣ ਦੀ ਖਾਤਰ ਇਹਨੂੰ ਦੁਬਾਰਾ ਬੱਚੀ ਨੂੰ ਉਨੇ ਫੜਿਆ ਹੈਗਾ ਤਾਂ ਬਹੁਤ ਜ਼ੋਰ ਦੀ ਜਿਹੜਾ ਉਹਨੇ ਫੜ ਕੇ ਉਹਨੂੰ ਝੰਜੋਟ ਕੇ ਤੇ ਉਹਦਾ ਗਲਾ ਘੁੱਟਤਾ ਉਹਦੇ ਨਾਲ ਜਿਹੜੀ ਉਹ ਬੱਚੀ ਦੀ ਮੌਤ ਹੋ ਗਈ ਹੈਗੀ ਆ ਔਰ ਇਹਨੂੰ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਐਸਐਚਓ ਸਾਤ ਔਰ ਏਸੀਬ ਮਾਲਟੌਨ ਨੇ ਹੈਗਾ ਇਹਨੂੰ ਉਡਾਲਾ ਚੌਂਕ ਤੋਂ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਇਹਦਾ 2 ਦਿਨ ਦਾ ਪੁਲਿਸ ਰਿਮਾਨ ਲਿਆ ਗਿਆ ਹੈਗਾ ਔਰ ਹੋਰ ਵੀ ਸਖਤ ਨੇ ਕੁਝ ਕੁਛ ਕੰਡਿਆ ਵੀ ਕਿਸੇ ਹੋਰ ਕਾਰਨ ਕਰਕੇ ਤਾਂ ਨਹੀਂ ਬੱਚੀ ਨੂੰ ਮਾਰਿਆ ਹੈਗਾ ਔਰ ਜਿਹੜਾ ਇਹਨੇ ਬਹੁਤ ਹੀ ਇਹ ਹੀਨियस क्राइम ਜਿਹੜਾ ਔਰ ਸੈਂਸੇਸ਼ਨਲ क्राइम ਹੈਗਾ ਇੱਕ ਪਿਓ ਨੇ ਆਪਣੀ 5 ਸਾਲ ਦੀ ਬੱਚੀ ਨੂੰ ਹੀ ਮਾਰ ਦਿੱਤਾ ਹੈਗਾ ਤੇ ਇਹ ਸਮਾਜ ਲਈ ਇੱਕ ਬਹੁਤ ਮਾੜਾ ਇੱਕ ਅਸਰ ਜਾਂਦਾ ਹੈਗਾ ਪਰ ਇਮੀਡੀਏਟਲੀ ਪੁਲਿਸ ਨੇ ਇਹਨੂੰ ਡਾਇਰੈਕਟ ਕਰਦੇ ਹੋਏ ਪਰਚਾ ਦਰਜ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਦੋਸ਼ੀ ਜਿਹੜਾ ਸਾਡੇ ਕੋਲ ਪੋਸਟ ਤੇ 2 ਦਿਨ ਤੋਂ ਰਿਮਾਰਕ ਸਰ ਇੱਕ ਨਾ ਇਹ ਵੀ ਐਂਗਲ ਸਾਹਮਣੇ ਆ ਰਿਹਾ ਸੀ ਕਿੰਦੇ ਬੱਚੀ ਨੂੰ ਚੁੱਪ ਕਰਾਣ ਦੇ ਲਈ ਉਹਨੇ ਸ਼ਰਾਬੀ ਬੱਚੀ ਦੇ ਮੂੰਹ 'ਚ ਪਾਈਆ ਕੁਝ ਇਸ ਇਸ ਸਿੰਗਲ ਤੋਂ ਹਲੇ ਤਾਂ ਕੁਝ ਪਤਾ ਚੱਲਿਆ ਜਾਂ ਫੈਮਿਲੀ ਨੇ ਦੱਸਿਓ ਹੋਵੇ ਕੁਝ ਨਹੀਂ ਬਿਲਕੁਲ ਨਹੀਂ ਜੀ ਇਹੋ ਜੀ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਉਦੋਂ ਘਰ ਦੇ ਵਿੱਚ ਜਿਹੜਾ ਹੈਗਾ ਕਿਉਂਕਿ ਇਹ ਜਿਹੜੇ ਕੁਆਟਰਸ ਹੈਗੇ ਆ ਪ੍ਰਵਾਸੀ ਹੈਗੇ ਆ ਕੁਆਟਰਸ 'ਚ ਰਹਿੰਦੇ ਸੀਗੇ ਤੇ ਇਹੋ ਜੀ ਗੱਲ ਜਿਹੜੀ ਆ ਮੌਕੇ ਤੇ ਦੋਨੋਂ ਅਫਸਰ ਸਾਡੇ ਗਏ ਹੈਗੇ ਕੋਈ ਵੀ ਇਹੋ ਜੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਉਪਰਵਾਰਿਕ ਨੂੰ ਵੀ ਇਹ ਪਤਾ ਲੱਗ ਗਿਆ ਕਿ ਪਹਿਲੇ ਵੀ ਕੋਈ ਇਦਾਂ ਦੀ ਕੋਸ਼ਿਸ਼ ਕਰ ਚੁੱਕਾ ਬੱਚੀ ਨੂੰ ਕੁੱਟਮਾਰ ਕਰਦਾ ਹੋਵੇ ਜਾਂ ਇਹਦਾ ਦੁਰਵਿਵਹਾਰ ਕਰਦਾ ਹੋਵੇ ਨਹੀਂ ਉਹ ਉਹ ਜਿਹੜੀ ਉਹ ਜਿਹੜੇ ਆਲੇ ਦੁਆਲੇ ਉੱਥੇ ਕੁਆਰਟਰਸ ਦੇ ਵਿੱਚ ਜਿਹੜੇ ਰਹਿੰਦੇ ਹੈਗੇ ਆ ਉਹਨਾਂ ਨੇ ਦੱਸਿਆ ਵੀ ਇਹ ਸ਼ਰਾਬ ਪੀ ਕੇ ਆਪਣੇ ਬੱਚਿਆਂ ਨੂੰ ਬੱਚੀ ਨੂੰ ਤੇ ਘਰ ਵਾਲੀ ਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਕਿਉਂਕਿ ਸ਼ਰਾਬੀ ਬੰਦਾ ਸੀਗਾ ਇਸ ਕਰੇ ਕੰਮ ਕੋਈ ਕਰਦਾ ਨਹੀਂ ਸੀ ਕੋਈ ਕਦੇ ਪੈਸੇ ਤੋਂ ਕੁੱਟਮਾਰ ਕਰਦੀ ਜਾਂ ਕਿਸੇ ਗੱਲ ਤੋਂ ਕੁੱਟਮਾਰ ਕਰਦੀ ਆਪਣੀ ਵਾਈਫ ਨੂੰ ਤੇ ਉਹਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਇਹ ਬੱਚੀ ਇਕੱਲੀ-ਇਕੱਲੀ ਸੀ ਜੀ ਕੋਈ ਹੋਰ ਬੇਦਾ ਸਿਚ ਸੀ ਨਹੀਂ ਇਹ ਤਾਂ ਤੁਹਾਨੂੰ ਦੱਸਿਆ ਵੀ ਇਹ 5 ਸਾਲ ਦੀ ਬੱਚੀ ਸੀਗੀ ਇੱਕ ਇਹਦਾ ਛੋਟਾ ਸੀਗਾ 1.5 ਸਾਲ ਦਾ ਇਹਦਾ ਭਰਾ ਹੈਗਾ ਛੋਟਾ ਜਿਹੜਾ ਇਹਦਾ ਇੱਕ ਬੱਚਾ ਉਹਨਾਂ ਘਰ ਦੇ ਵਿੱਚ ਹੋਰ ਕੋਈ ਹੋਰ ਕੋਈ ਸੀਗਾ ਤੇ ਉਹ ਤਲਾਬ ਦੇ ਨਹੀਂ ਉਹ ਬੱਚਾ ਵੀ 1.5 ਸਾਲ ਦਾ ਘਰੇ ਹੀ ਸੀ ਔਰ ਇਹ ਬੱਚੀ ਸੀਗੀ ਤੇ ਜਿਹੜੀ ਬੱਚੀ ਦੀ ਮਾਂ ਹੈਗੀ ਆ ਉਹ ਕਰਨ ਚ ਕੰਮ ਕਰਨ ਲਈ ਉਹਨੂੰ ਲੋਕਾਂ ਦੇ ਕਰਨ ਚ ਕੰਮ ਕਰਨ ਲਈ ਕਿ ਜਿੱਦਾਂ ਨਹੀਂ ਲੱਕੀ ਸੀਗੀ ਚਾਲ ਕਰਕੇ ਉਹਨੂੰ ਜਿੱਦਾਂ ਕਰਤਾ ਕਿਉਂਕਿ ਅਕਸਰ ਹੁੰਦਾ ਲੜਕੀ ਨੂੰ ਕੋਈ ਸਿੱੜ ਜਾਂਦੇ ਆ ਜੰਮਦੀ ਹੋਈ ਜਾਂ ਕੋਈ ਉਹਦਾ ਮਾਰ ਦਿੰਦੇ ਆ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਜੇ ਐਦਾਂ ਦੀ ਗੱਲ ਹੋਏ ਤਾਂ ਬਾਲ ਕਰਕੇ ਪਤਾ ਲੱਗ ਜਾਂਦੀ ਸੀਗੀ ਉੱਥੇ ਤੁਹਾਨੂੰ ਦੱਸਿਆ ਵੀ ਜਿਹੜੇ ਕੁਆਰਟਰਸ ਹੈਗੇ ਆ ਉੱਥੇ ਇਕੱਲੇ ਇਹ ਕੱਲਾ ਪਰਿਵਾਰ ਨਹੀਂ ਰਹਿੰਦਾ ਸੀਗਾ ਹੋਰ ਵੀ ਜਿਹੜੇ ਹੈਗੇ ਆ ਉਹ ਪਰਿਵਾਰ ਇੱਥੇ। ਫਰੈਂਡ ਤੇ ਨੇ। ਸਰ ਇੱਕ ਇਸ ਦੇ ਵੱਲੋਂ ਵੀ ਗਲਤੀ ਮੰਨੀ ਜਾਂਦੀ ਹੈ ਜਦੋਂ ਵਾਈਫ ਘਰ ਆ ਕੇ ਪੁੱਛਦੀ ਹੈ ਕਿ ਬੇਟੀ ਨੂੰ ਕੀ ਹੋਇਆ ਤੇ ਪੁਲਿਸ ਦੀ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨੇ ਆਪਣੀ ਗਲਤੀ ਮੰਨੀ ਹੈ ਕੁਝ ਦੱਸਿਆ ਕਿ ਹੋਇਆ ਕਿਵੇਂ ਜਾਂ ਕੁਝ ਦੱਸਿਆ ਉਹਨੇ। ਦੇਖੋ ਜਿਹੜੀ ਪ੍ਰੀਲੀਮਨਰੀ ਪੁੱਛਗਿੱਛ ਇਹਦੀ ਹੋਈ ਹੈਗੀ ਆ ਉਹਦੇ ਵਿੱਚ ਤਾਂ ਨੈਚੁਰਲੀ ਆ ਵੀ ਜਦੋਂ ਸ਼ਰਾਬ ਦੇ ਨਸ਼ੇ ਵਿੱਚ ਇਹ ਕੰਮ ਕਰ ਬੈਠਾ ਉਸ ਤੋਂ ਬਾਅਦ ਜਦੋਂ ਸ਼ਰਾਬ ਉੱਤਰੀ ਹੈਗੀ ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਪਛਤਾਵਾ ਹੋਗਾ। ਹੂੰ। ਤੇ ਪਰ ਜਿਹੜੀ ਹੁਣ ਜੋ ਚੀਜ਼ ਹੋ ਚੁੱਕੀ ਆ ਉਹ ਵਾਪਸ ਤਾਂ ਨਹੀਂ ਆ ਸਕਦੀ। ਪਰ ਇਸ ਟਾਈਮ ਜਿਹੜਾ ਹੈਗਾ ਬਹੁਤ ਜ਼ਿਆਦਾ ਪਿਛਤਾਵੇ ਵਿੱਚ ਹੈਗਾ ਕੋਰਟ ਵਿੱਚ ਪੇਸ਼ ਕਰਤਾ ਇਹ ਕਰਨਾ ਹਾਲੇ ਬਿਲਕੁਲ ਜੀ ਕੋਰਟ ਵਿੱਚ ਪੇਸ਼ ਕਰਤਾ 2 ਦਿਨ ਦਾ ਪੁਲਿਸ ਰਮਾਨ ਸਾਡੇ ਕੋਲ ਹੈਗਾ ਠੀਕ ਠੀਕ ਥੈਂਕ ਯੂ ਜੀ ਸਰ 2 ਮਿੰਟ ਰੋ ਪਲੀਜ਼